ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਬਰਕਤ ਵੀਡੀਓ ਦੀ। ਪ੍ਰੀਤ ਝਾੜੂ ਲਗਾ ਰਹੀ ਹੁੰਦੀ ਹੈ ਤੇ ਪ੍ਰੀਤ ਦੀ ਭੂਆ ਉਸ ਨੂੰ ਗੇਟ ਅਗਾੜੀ ਮਿਲ ਜਾਂਦੀ ਹੈ। ਫਿਰ ਪ੍ਰੀਤ ਆਪਣੀ ਭੂਆ ਨੂੰ ਉਸਦਾ ਹਾਲ ਪੁੱਛਦੀ ਹੈ ਕਿ ਮੈਨੂੰ ਪਤਾ ਲੱਗਿਆ ਭੂਆ ਜੀ ਤੁਸੀਂ ਠੀਕ ਨਹੀਂ। ਫਿਰ ਭੂਆ ਅੱਗੋਂ ਨਾਰਾਜ਼ ਹੋ ਕੇ ਕਹਿੰਦੀ ਹੈ ਕਿ ਤੂੰ ਕਿਹੜਾ ਮੇਰਾ ਪਤਾ ਲੈਣ ਆਈ ਹਾਂ। ਇਸੇ ਕਰਕੇ ਤਾਂ ਲੋਕ ਕਹਿੰਦੇ ਨੇ ਕਿ ਇੱਕ ਪਿੰਡ ਵਿੱਚ ਦੋ ਰਿਸ਼ਤੇਦਾਰੀਆਂ ਨਹੀਂ ਹੋਣੀਆਂ ਚਾਹੀਦੀਆਂ। ਇੱਕ ਦੂਜੇ ਨੂੰ ਮਿਲਣ ਵਰਤਣ ਤੋਂ ਵੀ ਜਾਈਦਾ ਆ। ਫਿਰ ਪ੍ਰੀਤੀ ਬੋਲਦੀ ਹੈ, ਭੂਆ ਜੀ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਂ ਆਪਣੇ ਪੇਕੇ ਘਰ ਵਿੱਚ ਕਿਸ ਤਰ੍ਹਾਂ ਰਹਿੰਦੀ ਹੁੰਦੀ ਸੀ ਤੇ ਇਸ ਘਰ ਵਿੱਚ ਕਿਸ ਤਰ੍ਹਾਂ ਰਹਿ ਰਹੀ ਹਾਂ। ਇਸੇ ਗੱਲ ਤੋਂ ਬਸ ਮੰਮੀ ਵੀ ਤੁਹਾਡੇ ਨਾਲ ਨਾਰਾਜ਼ ਨੇ। ਫਿਰ ਭੂਆ ਬੋਲਦੀ ਹੈ, ਮੈਂ ਤਾਂ ਆਪ ਬਹੁਤ ਪਰੇਸ਼ਾਨ ਹਾਂ ਤੇਰਾ ਇਸ ਘਰ ਵਿੱਚ ਰਿਸ਼ਤਾ ਕਰਵਾ ਕੇ। ਮੈਨੂੰ ਨਹੀਂ ਸੀ ਪਤਾ ਕਿ ਆਹ ਕੁਝ ਹੋਊਗਾ। ਫਿਰ ਇਹ ਸਾਰੀਆਂ ਗੱਲਾਂ ਕਰਕੇ ਪ੍ਰੀਤੀ ਅੰਦਰ ਆ ਜਾਂਦੀ ਹੈ ਤੇ ਫਿਰ ਉਹ ਸਬਜ਼ੀ ਬਣਾਉਣ ਲੱਗਦੀ ਹੈ ਤੇ ਫਿਰ ਜਦੋਂ ਦੇਖਦੀ ਹੈ ਕਿ ਘਰ ਦੇ ਵਿੱਚ ਸਮਾਨ ਮੁੱਕਿਆ ਹੈ ਤਾਂ ਉਹ ਆਪਣੀ ਸੱਸ ਨੂੰ ਬੋਲਦੀ ਹੈ, ਘਰ ਦੇ ਵਿੱਚ ਹੋਰ ਵੀ ਸਾਰਾ ਸਮਾਨ ਤੇ ਪਿਆਜ਼ ਵੀ ਖਤਮ ਨੇ, ਤਾਂ ਮੈਨੂੰ ਤੁਸੀਂ ਲਿਆ ਦਿਓ। ਤਾਂ ਉਸਦੀ ਸੱਸ ਇਹ ਗੱਲਾਂ ਸੁਣ ਕੇ ਪ੍ਰੀਤੀ ਨਾਲ ਹੀ ਲੜਨ ਲੱਗ ਜਾਂਦੀ ਹੈ ਤੇ ਉਸ ਨੂੰ ਬਹੁਤ ਵੱਧ ਘੱਟ ਬੋਲਦੀ ਹੈ ਕਿ ਤੂੰ ਜਦੋਂ ਸਾਰਾ ਸਮਾਨ ਖਤਮ ਹੋ ਜਾਂਦਾ ਹੈ ਉਦੋਂ ਹੀ ਦੱਸਦੀ ਆ, ਪਹਿਲਾਂ ਨਹੀਂ ਦੱਸਿਆ ਜਾਂਦਾ। ਫਿਰ ਪ੍ਰੀਤੀ ਵੀ ਬੋਲਦੀ ਹੈ ਕਿ ਮੈਂ ਤਾਂ ਇੰਨੇ ਦਿਨਾਂ ਤੋਂ ਆਪਣੇ ਪੇਕੇ ਗਈ ਸੀ, ਉਸ ਦਿਨ ਦਾ ਰਸੋਈ ਵਿੱਚ ਕੰਮ ਤਾਂ ਤੁਸੀਂ ਕਰਦੇ ਸੀ, ਤੁਸੀਂ ਸਮਾਨ ਕਿਉਂ ਨਹੀਂ ਲਿਆਂਦਾ, ਹੁਣ ਤੁਸੀਂ ਮੈਨੂੰ ਸੁਣਾਉਣ ਲੱਗ ਗਏ ਜੀ। ਪਰ ਉਸਦੀ ਸੱਸ ਉਸਦੀ ਕਿੱਥੇ ਸੁਣਦੀ ਆ। ਫਿਰ ਥੋੜ੍ਹੇ ਟਾਈਮ ਬਾਅਦ ਪ੍ਰੀਤੀ ਦੇ ਕਮਰੇ ਵਿੱਚ ਜਾ ਕੇ ਪ੍ਰੀਤੀ ਦੇ ਹੀ ਪਰਸ 'ਚੋਂ ਪੈਸੇ ਕੱਢ ਕੇ ਉਸ ਨੂੰ ਸਮਾਨ ਲਿਆ ਕੇ ਦੇਣ ਲੱਗਦੀ ਹੈ। ਤਾਂ ਇਹ ਸਾਰਾ ਕੁਝ ਪ੍ਰੀਤੀ ਦੇਖ ਲੈਂਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।